ਜਦੋਂ ਦੀ ਹੋਸ਼ ਸੰਭਾਲੀ ਹੈ, ਤੁਹਾਨੂੰ ਜਾਣਿਆ, ਤੁਹਾਨੂੰ ਪਹਿਚਾਣਿਆ। ਸਾਡੀ ਖੁਸ਼ੀ ਵੀ ਤੁਹਾਡੇ ਨਾਲ, ਸਾਡੀ ਗਮੀ ਵੀ ਤੁਹਾਡੇ ਨਾਲ, ਸਾਡੀ ਹਰ ਚੀਜ਼, ਦੁੱਖ ਸੁੱਖ ਤੁਹਾਡੇ ਨਾਲ ਹੀ ਤਾਂ ਸਾਂਝੇ ਕੀਤੇ ਹੈ। ਤੁਸੀਂ ਆਉਂਦੇ ਹੋ, ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਆ ਜਾਂਦੀਆਂ। ਤੁਸੀਂ ਕੁਝ ਪਲਾਂ ਲਈ ਚਲੇ ਜਾਂਦੇ ਹੋ, ਸਾਡੀ ਜ਼ਿੰਦਗੀ ਦੇ ਵਿੱਚ ਉਦਾਸੀ ਛਾ ਜਾਂਦੀ ਹੈ। ਪਿਛਲੇ ਕਿੰਨੇ ਹੀ ਸਾਲ ਤੋਂ, ਜਦੋਂ ਤੋਂ ਹੋਸ਼ ਸੰਭਾਲੀ ਹੈ, ਨਾ ਕੋਈ ਰਿਸ਼ਤੇਦਾਰ ਦਿਖਿਆ, ਨਾ ਕੋਈ ਯਾਰ ਦੋਸਤ ਦਿਖਿਆ, ਦਿਖੇ ਤਾਂ ਸਿਰਫ ਤੁਸੀਂ। ਸਾਰਾ ਕੁਝ ਤੇ ਤੁਹਾਡੇ ਨਾਲ ਜੁੜਿਆ ਹੋਇਆ ਔਰ ਇਹ ਗੱਲ ਤੁਹਾਨੂੰ ਵੀ ਪਤਾ ਹੈ। ਸਿਰਫ ਸਾਡੀ ਨਹੀਂ, ਹਰ ਉਸ ਇਨਸਾਨ ਦੀ ਜੋ ਆਪ ਜੀ ਦੇ ਨਾਲ ਜੁੜਿਆ ਹੋਇਆ ਹੈ, ਕਿ ਸਾਡੀਆਂ ਖੁਸ਼ੀਆਂ, ਸਾਡੀਆਂ ਗਮੀਆਂ, ਸਾਡਾ ਸਾਰਾ ਕੁਝ ਤੁਹਾਡੇ ਨਾਲ ਹੀ ਹੈ, ਤੁਹਾਡੇ ਤੱਕ ਹੀ ਸੀਮਤ ਹੈ। ਸਾਡੀ ਤਾਂ ਦੁਨੀਆ ਹੀ ਤੁਸੀਂ ਹੋ। ਕੱਲ੍ਹ ਤੁਸੀਂ ਆਏ, ਸਾਡੀਆਂ ਜ਼ਿੰਦਗੀਆਂ 'ਚ ਬਹਾਰਾਂ ਆ ਗਈਆਂ। ਚੰਦ ਪਲਾਂ ਲਈ ਆਏ, ਅੱਜ ਆ ਕੇ ਵਾਪਸ ਵੀ ਚਲੇ ਗਏ। ਕਿਸੇ ਨੇ ਬੜਾ ਪਿਆਰਾ ਲਿਖਿਆ ਹੈ, ਉਹ ਕਹਿੰਦਾ ਹੈ ਕਿ ਰਾਹ ਵਿੱਚ ਛੱਡ ਕੇ ਜਾਣ ਦਾ ਮਤਲਬ, ਕਹਿੰਦਾ ਰਾਹ ਵਿੱਚ ਛੱਡ ਕੇ ਜਾਣ ਦਾ ਮਤਲਬ, ਕੁਝ ਤੇ ਦੱਸ ਠੁਕਰਾਉਣ ਦਾ ਮਤਲਬ। ਰਾਹ ਵਿੱਚ ਛੱਡ ਕੇ ਜਾਣ ਦਾ ਮਤਲਬ, ਕੁਝ ਤੇ ਦੱਸ ਠੁਕਰਾਉਣ ਦਾ ਮਤਲਬ, ਜਾਨ ਹੀ ਕੱਢ ਕੇ ਲੈ ਜਾਂਦੇ ਹੋ। ਕਹਿੰਦਾ ਜਾਨ ਹੀ ਕੱਢ ਕੇ ਲੈ ਜਾਂਦੇ ਹੋ, ਇਹ ਹੁੰਦਾ ਹੈ ਜਾਣ ਦਾ ਮਤਲਬ। ਤੁਸੀਂ ਚਲੇ ਜਾਂਦੇ ਹੋ, ਸਾਡੀ ਤਾਂ ਜਾਨ ਹੀ ਚਲੀ ਜਾਂਦੀ ਹੈ ਔਰ ਇਹ ਆਪ ਜੀ ਨੂੰ ਵੀ ਪਤਾ ਹੈ। ਸਾਡਾ ਤਾਂ ਜੋ ਵੀ ਹੋ, ਜੋ ਵੀ ਹੋ, ਬਸ ਤੁਸੀਂ ਹੋ, ਸਿਰਫ ਤੁਸੀਂ ਹੋ, ਸਿਰਫ ਤੁਸੀਂ ਹੋ।